ਆਪਣੇ ਭਗਤਾਂ ਨੂੰ ਦਰਸ਼ਨ ਦੋ ਚੰਨੀ ਬਾਬਾ, ਆਪਣੇ ਭਗਤਾਂ ਨੂੰ ਦਰਸ਼ਨ ਦੋ। ਹਾਂ ਬੱਚਾ, ਕੀ ਗੱਲ ਹੋ ਗਈ? ਮੈਂ ਧੰਨ ਹੋ ਗਿਆ ਚੰਨੀ ਬਾਬਾ, ਮੈਂ ਧੰਨ ਹੋ ਗਿਆ, ਤੁਸੀਂ ਮੇਰੇ ਵਰਗੇ ਅਮਲੀ ਬੰਦੇ ਨੂੰ ਦਰਸ਼ਨ ਦਿੱਤੇ। ਕਿਆ ਗੱਲ ਕਰਤੀ? ਉਹ ਮੈਂ ਭਗਵਾਨ ਹੈਗਾ, ਮੈਂ ਤਾਂ 33 ਕਰੋੜ ਦੇਵੀ ਦੇਵਤਿਆਂ ਚੋਂ ਇੱਕ ਅੱਧਾ। ਕੀ ਨਾਮ ਆ ਮਹਾਰਾਜ ਜੀ ਤੁਹਾਡਾ? ਤੈਂ ਸਾਲਿਆ ਨਾਮ ਤੋਂ ਅੰਬ ਲੈਣੇ ਨੇ? ਮਹਾਰਾਜ ਜੀ, ਮੈਂ ਬਹੁਤ ਦੁਖੀ ਆ, ਮਹਾਰਾਜ ਜੀ, ਮੈਂ ਬਹੁਤ ਦੁਖੀ ਆ। ਬੋਲ, ਕੀ ਚਾਹੀਦਾ? ਜ਼ਮੀਨ ਚਾਹੀਦੀ ਆ? ਨੌਕਰ ਸੋਕਰ ਚਾਹੀਦੇ ਨੇ? ਕੈਨੇਡਾ ਭੇਜ ਦਈਏ? ਓਏ ਪਤਨੀ ਚਾਹੀਦੀ ਆ ਤੈਨੂੰ? ਨਹੀਂ ਮਹਾਰਾਜ, ਨਹੀਂ ਨਹੀਂ। ਫੇਰ ਸਾਲਿਆ ਆਤਮ ਹੱਤਿਆ ਕਿਉਂ ਕਰਦਾ? ਮਹਾਰਾਜ ਜੀ, ਪਤਨੀ ਮੇਰੇ ਕੋਲ ਹੈਗੀ ਆ, ਉਹ ਮੈਨੂੰ ਬੜਾ ਤੜਫਾਉਂਦੀ ਆ, ਮੇਰੇ ਤੇ ਸ਼ੱਕ ਕਰਦੀ ਆ, ਮੈਥੋਂ ਘਰ ਦੇ ਸਾਰੇ ਕੰਮ ਕਰਾਉਂਦੀ ਆ, ਭਾਂਡੇ ਮਜਵਾਉਂਦੀ ਆ, ਕੱਪੜੇ ਧਵਾਉਂਦੀ ਆ, ਨਾਲੇ ਪੋਚੇ ਲਵਾਉਂਦੀ ਆ, ਨਾਲੇ ਰੋਟੀਆਂ ਪਕਾਉਂਦੀ ਆ। ਹੋਰ ਸੁਣੋ ਮਹਾਰਾਜ ਜੀ, ਮੇਰਾ ਮੋਬਾਈਲ ਵੀ ਚੈੱਕ ਕਰਦੀ ਆ, ਨਾ ਮੈਨੂੰ ਗਰਲਫ੍ਰੈਂਡ ਨਾਲ ਘੁੰਮਣ ਵੀ ਨਹੀਂ ਦਿੰਦੀ। ਮਹਾਰਾਜ ਜੀ, ਮੈਂ ਬਹੁਤ ਦੁਖੀ ਆ। ਕਿਆ ਗੱਲ ਕਰਤੀ? ਮੈਂ ਤਾਂ ਆਪ ਆਪਦੇ ਘਰ ਵਾਲੀ ਤੋਂ ਦੁਖੀ ਆ। ਪਹਿਲਾਂ ਤੂੰ ਪਾ ਲਾ ਗਲ ਚ ਰੱਸਾ, ਫਿਰ ਮੈਂ ਪਾ ਲੂੰ।